Sarbjit sangrurvi ਦੀ ਰਚਨਾ। ਵੇਖ ਸਾਡੇ ਢਾਰੇ ਨਾਲੇ ਰੂੜੀਆਂ ਗੁਆਰੇ, ਵੇਖ ਪੇਂਡੂ ਨਜ਼ਾਰੇ, ਤੁਸੀਂ ਹੱਸਦੇ ਹੋ। ਵੇਖ ਸਾਡੇ ਢਾਰੇ ਨਾਲੇ ਰੂੜੀਆਂ ਗੁਆਰੇ, ਵੇਖ ਪੇਂਡੂ ਨਜ਼ਾਰੇ, ਤੁਸੀਂ ਹੱਸਦੇ ਹੋ। ਅਨਪੜ੍ਹ ਵਿਚਾਰੇ, ਅਨਪੜ੍ਹ ਵਿਚਾਰੇ, ਅਨਪੜ੍ਹ ਵਿਚਾਰੇ। ਭੁੱਖੇ ਰਹਿ ਕੇ ਧੁੱਪਾਂ ਸਹਿ ਕੇ, ਢਿੱਡ ਭਰੀਏ ਬਿਪਤਾ ਮਾਰੇ, ਤੁਸੀਂ ਹੱਸਦੇ ਹੋ। ਪੁੱਤ ਜੱਟ ਦਾ ਰਕਸ਼ਾ ਚਲਾ, ਢਿੱਡ ਸਭ ਦਾ ਪਾਲੇ, ਔਖਾ ਸੌਖਾ ਕਰੇ ਗੁਜ਼ਾਰੇ, ਤੁਸੀਂ ਹੱਸਦੇ ਹੋ।